ਜਿੱਥੇ ਗਰਮੀਆਂ ਦਾ ਕਹਿਰ ਪੰਜਾਬ ਭਰ ਦੇ ਵਿੱਚ ਵੱਧ ਰਿਹਾ, ਉੱਥੇ ਹੀ ਇਹ ਗੱਲ ਅੰਮ੍ਰਿਤਸਰ ਦੀ ਕਰੀਏ ਤੇ ਪੰਤਾਲੀ ਡਿਗਰੀ ਤੋਂ ਵੱਧ ਜਿਹੜਾ ਤਾਪਮਾਨ ਹੋ ਚੁੱਕਿਆ। ਉੱਥੇ ਹੀ ਸਮਾਜ ਸੇਵੀਆਂ ਦੀ ਗੱਲ ਕਰੀਏ ਤਾਂ ਹਰ ਪ੍ਰਕਾਰ ਨਾਲ ਸੇਵਾ ਕੀਤੀ ਜਾ ਰਹੀ, ਚਾਹੇ ਉਹ ਪਾਣੀ ਦੀ ਹੋਵੇ, ਚਾਹੇ ਉਹ ਛਬੀਲ ਦੀ ਹੋਵੇ। ਇਸ ਸਮੇਂ ਅਸੀਂ ਅੰਮ੍ਰਿਤਸਰ ਲਾਰੈਂਸ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਸਮਾਜ ਸੇਵੀਆਂ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਪਾਣੀ ਅ, ਲੋਕਾਂ ਨੂੰ ਵੰਡਿਆ ਜਾ ਰਿਹਾ, ਕਿ ਜਿਹੜਾ ਉਪਰਾਲਾ ਹੈ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ। ਗੱਲਬਾਤ ਵੀ ਜ਼ਰੂਰ ਕਰਾਂਗੇ ਜੀ। ਆਪਣਾ ਨਾਮ ਦੱਸ ਕੇ।
ਜੀ, ਮੇਰਾ ਨਾਮ ਧੀਰਜ ਗਿੱਲ ਆ ਜੀ। ਸਾਡੀ ਸੰਸਥਾ ਦਾ ਨਾਮ ਨੈਣ ਗਲੋਬਲ ਫਾਊਂਡੇਸ਼ਨ ਆ। ਅੱਜ ਸਾਡੀ ਸੰਸਥਾ ਵੱਲੋਂ, ਤੁਸੀਂ ਕੱਲ੍ਹ ਦਾ ਦੇਖਿਆ ਪੰਜਾਬ ਗੌਰਮੈਂਟ ਦੀ ਘੋਸ਼ਣਾ ਹੈ ਤੇ ਸਕੂਲਾਂ ਨੂੰ ਵੀ ਛੁੱਟੀਆਂ ਹੋ ਗਈਆਂ, ਗਰਮੀ ਬਹੁਤ ਜ਼ਿਆਦਾ ਪੈ ਰਹੀ। ਲਓ ਜੀ, ਲਓ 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 ਪਲੀਜ਼। ਤੇ ਇਹ ਬੋਤਲ ਵੰਡਣ ਦਾ ਅ, ਮੇਰਾ ਮਕਸਦ ਇਹ ਵਾ ਕਿ ਦੇਖੋ, ਪੰਜਾਬ 'ਚ ਛਬੀਲਾਂ ਵੀ ਲੱਗਦੀਆਂ, ਪਰ ਹਰ ਕੋਈ ਬੰਦਾ ਛਬੀਲ ਨਹੀਂ ਲਾ ਸਕਦਾ। ਪਰ ਇੱਕ ਵੀਹ ਰੁਪਏ ਦੀ ਬੋਤਲ ਆ, ਜੇ ਕੋਈ ਚਾਹਵੇ ਵੀਹ ਰੁਪਏ ਦੀ ਬੋਤਲ ਲੈ ਕੇ, ਇੱਕ ਜਾਂ ਦੋ ਬੋਤਲਾਂ ਲੈ ਕੇ ਵੀ ਕਿਸੇ ਨੂੰ ਪਿਆਸੇ ਨੂੰ ਪਾਣੀ ਪਿਲਾ ਸਕਦਾ ਵਾ। ਇਸ ਕਰਕੇ ਅਸੀਂ ਪਾਣੀ ਦੀਆਂ ਬੋਤਲਾਂ ਲੈ ਕੇ ਅੱਜ ਨਿਕਲੇ ਆ ਤੇ ਨਾਕੇ ਤੇ ਪੁਲਿਸ ਵਾਲੇ ਖੜ੍ਹੇ ਆ। ਦੇਖੋ, ਇਹ ਵਿਚਾਰੇ, ਇਹਨਾਂ ਦੀ ਕੋਈ ਡਿਊਟੀ ਦਾ ਟਾਈਮ ਨਹੀਂ ਹੁੰਦਾ। ਇਹ ਇਹਨਾਂ ਕਰਕੇ ਅਮਨ ਸ਼ਾਂਤੀ ਆ ਤੇ ਅਸੀਂ ਭੱਜੇ ਫਿਰਦੇ ਆ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਪਾਣੀ ਪਿਲਾਇਆ ਵਾ ਤੇ ਜਿਹੜੇ ਆਟੋ ਵਾਲੇ, ਰਿਕਸ਼ੇ ਵਾਲੇ ਜਾਂ ਕੋਈ ਵਿਚਾਰਾ ਤਬਕਾ ਜਿਹੜਾ ਪਾਣੀ ਨਹੀਂ ਅਰੇਂਜ, ਉਹਨਾਂ ਨੂੰ ਪਾਣੀ ਪਿਲਾ ਰਹੇ ਆ।
ਕੀ ਲੱਗਦਾ ਜੀ, ਪਹਿਲਾ ਸਮਾਂ ਦੇਖਿਆ ਜਾਵੇ ਤੇ ਗਰਮੀ ਬਹੁਤ ਘੱਟ ਹੁੰਦੀ ਸੀ, ਹੁਣ ਦਾ ਸਮਾਂ ਦੇਖਿਆ ਜਾਵੇ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ?
ਸਰ ਦੇਖੋ, ਕੰਕਰੀਟ ਦਾ ਜੰਗਲ ਬਣ ਗਿਆ ਵਾ, ਪੇੜ ਪੌਦੇ ਹੈਗੇ ਹੀ ਨਹੀਂ ਆ ਤੇ ਗਰਮੀ ਤਾਂ ਆਉਣੀ ਆ। ਅਸੀਂ ਖੁਦ ਹੀ ਆਪਣਾ ਕੁਦਰਤ ਨੂੰ ਖਤਮ ਕਰ ਰਹੇ ਹਾਂ ਤੇ ਕੁਦਰਤ ਨੇ ਸਾਨੂੰ ਖਤਮ ਕਰ ਦੇਣਾ ਵਾ। ਤੇ ਮੇਰੀ ਅਪੀਲ ਆ ਲੋਕਾਂ ਨੂੰ ਕਿ ਪੇੜ ਪੌਦੇ ਲਗਾਓ। ਅਸੀਂ ਪਿੱਛੇ ਸਕੋਰੇ ਵੰਡੇ ਆ, ਦਸ ਹਜ਼ਾਰ ਸਕੋਰੇ ਵੰਡੇ ਆ, ਤੇ ਅਸੀਂ ਚਾਹੁੰਦੇ ਕਿ ਲੋਕੀ ਆਪਣੇ ਛੱਤ 'ਤੇ ਸਕੋਰੇ ਵੀ ਰੱਖਣ, ਪਸ਼ੂ ਪੰਛੀ ਪਾਣੀ ਪੀਣ ਤੇ ਉਹਨਾਂ ਦਾ ਜੀਵਨ ਬਚ ਸਕੇ।
ਜੀ, ਅੱਜ ਕਿੰਨੀ ਗਿਣਤੀ ਦੇ ਵਿੱਚ ਤੁਸੀਂ ਬੋਤਲਾਂ ਜਿਹੜੀਆਂ ਲਾਰੈਂਸ ਰੋਡ ਅੰਮ੍ਰਿਤਸਰ 'ਚ ਵੰਡ ਰਹੇ ਹੋ?
ਅਸੀਂ ਫਿਲਹਾਲ ਪੰਜ ਸੌ ਬੋਤਲਾਂ ਲੈ ਕੇ ਆਏ ਸੀ, ਹੁਣ ਪੰਜ ਸੌ ਵੰਡਦੇ ਹਾਂ, ਫਿਰ ਸ਼ਾਮ ਨੂੰ ਆਵਾਂਗੇ, ਕੱਲ੍ਹ ਵੀ ਆਵਾਂਗੇ, ਡੇਲੀ ਪਾਣੀ ਵੰਡਾਂਗੇ ਜਿੰਨੀ ਦੇਰ ਤੱਕ ਪ੍ਰਭੂ ਦੀ ਇੱਛਾ ਹੈਗੀ। ਜਿੰਨਾ ਕੁ ਸਾਡੇ ਕੋਲ ਸਮਰੱਥ ਹੋਵਾਂਗੇ, ਅਸੀਂ ਪਾਣੀ ਦੀ ਸੇਵਾ ਕਰਦੇ ਰਵਾਂਗੇ ਜੀ।
ਜਦੋਂ ਕਿਸੇ ਨੂੰ ਤੁਸੀਂ ਬੋਤਲ ਦਿੱਤੀ, ਉਹਦੀ ਫੇਸ ਤੇ ਜਿਹੜੀ ਖੁਸ਼ੀ ਸੀ ਉਹ ਕਿਸ ਤਰ੍ਹਾਂ ਦੇਖਣ?
ਬੜੀ ਖੁਸ਼ੀ ਆ। ਦੇਖੋ, ਇਹ ਵੈਸੇ ਪਾਣੀ ਬੜਾ ਠੰਡਾ ਵਾ, ਮੇਰਾ ਵੀ ਦਿਲ ਕਰਦਾ ਇੱਥੇ ਲਗਾਵਾਂ ਤੇ ਥੋੜ੍ਹੀ ਰਾਹਤ ਮਿਲ ਜਾਂਦੀ ਆ। ਤੇ ਜਿਹਨੂੰ ਵੀ ਪਾਣੀ ਦੇ ਰਹੇ ਬੜੀ ਖੁਸ਼ੀ ਨਾਲ ਲੈ ਰਿਹਾ ਵਾ ਤੇ ਬੜੇ ਲੋਕ ਆਸ਼ੀਰਵਾਦ ਦੇ ਰਹੇ ਸਾਨੂੰ ਕਿ ਦੇਖੋ ਬੜੀ ਬਲੈਸਿੰਗ ਮਿਲਦੀ ਪਈ ਆ। ਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਸੇਵਾ ਕਰਨੀ ਚਾਹੀਦੀ ਹੈ।
ਬਿਲਕੁਲ, ਇਹ ਸਨ ਸਮਾਜ ਸੇਵੀ ਧੀਰਜ ਗਿੱਲ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਹ ਸੇਵਾ ਕਰਕੇ ਸਾਨੂੰ ਮਨ ਦੇ ਵਿੱਚ ਬੜੀ ਖੁਸ਼ੀ ਮਿਲਦੀ ਆ। ਅਕਸਰ ਇਹਨਾਂ ਵੱਲੋਂ ਖਾਸ ਤੌਰ ਤੇ ਉਪਰਾਲੇ ਕੀਤੇ ਜਾਂਦੇ ਨੇ ਵੱਖੋ ਵੱਖਰੇ, ਚਾਹੇ ਉਹ ਪੰਛੀਆਂ ਦੇ ਪਾਣੀ ਦੇ ਲਈ ਅ, ਮਿੱਟੀ ਦੇ ਭਾਂਡੇ ਹੋਣ, ਉਹ ਵੰਡੇ ਗਏ ਸੀ ਪਿਛਲੇ ਟਾਈਮ ਤੇ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਤੋਂ ਪੰਜ ਸੌ ਤੋਂ ਵੱਧ ਜਿਹੜੀਆਂ ਬੋਤਲਾਂ ਵੰਡੀਆਂ ਗਈਆਂ ਨੇ, ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਕਸਰ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹਾਂ ਜਿਹੜੇ ਸਮਾਜ ਦੇ ਲਈ ਭਲਾਈ ਦਾ ਕੰਮ ਕਰ ਸਕਣ। ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਇਹ ਬੋਤਲਾਂ ਵੰਡ ਰਹੇ, ਤੇ ਉਹਨਾਂ ਦੇ ਫੇਸ ਦੀ ਖੁਸ਼ੀ ਜ਼ਰੂਰ ਜਾਣਾਂਗੇ। ਪਾਣੀ ਦੀਆਂ ਬੋਤਲਾਂ ਵੰਡ ਰਹੇ, ਕਿਸ ਤਰ੍ਹਾਂ ਦੀ ਖੁਸ਼ੀ ਹੈ ਜੀ? ਇਹੋ ਜਿਹਾ ਭਲਾ ਕਰਨਾ
ਬਹੁਤ ਵਧੀਆ ਲੱਗਦਾ ਸਰ, ਗਰਮੀ ਦੇ ਵਿੱਚ ਕੋਈ ਥੋੜ੍ਹਾ ਪਾਣੀ ਠੰਡਾ ਮਿਲ ਜਾਏ, ਥੋੜ੍ਹਾ ਤਬੀਅਤ ਵਧੀਆ ਹੋ ਜਾਂਦੀ ਸਰ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ।
ਕੀ ਲੱਗਦਾ ਕੀ ਹੈ, ਇਹ ਹੁਣ ਗਰਮੀ ਜਿਹੜਾ ਇਹ ਵੱਧ ਰਹੀ ਹੈ, ਬਹੁਤ ਵੱਧ ਰਹੀ। ਪਹਿਲੇ ਦੇ ਸਮੇਂ ਦੀ ਗੱਲ ਕਰੀਏ ਤਾਂ ਗਰਮੀ ਘੱਟ ਹੁੰਦੀ ਸੀ।
ਹੁਣ ਜ਼ਿਆਦਾ ਹੋ ਰਹੀ ਆ ਸਰ, ਗਰਮੀ ਬਹੁਤ ਹੀ ਜ਼ਿਆਦਾ ਵੱਧ ਰਹੀ ਆ।
ਔਰ ਇਹ ਹੌਲੀ ਹੌਲੀ ਹੁਣ ਇਹਦਾ ਬਰਸਾਤਾਂ ਬਰਸੂਤਾਂ ਹੋਣਗੀਆਂ ਅਤੇ ਥੋੜ੍ਹਾ ਤਾਪਮਾਨ ਥੱਲੇ ਡਿੱਗੇਗਾ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਉਪਾਅ ਕੀਤੇ ਜਾ ਰਹੇ ਨੇ ਗਰਮੀ ਤੋਂ ਬਚਣ?
ਇਹੋ ਹੀ ਸਰ, ਪਾਣੀ ਦਾ, ਪਾਣੀ ਪੀਂਦੇ ਰਹੀਦਾ ਅੱਧੇ ਅੱਧੇ ਘੰਟੇ ਬਾਅਦ, ਥੋੜ੍ਹਾ ਠੀਕ ਰਹੀਦਾ ਤਬੀਅਤ।
ਬਿਲਕੁਲ ਬਿਲਕੁਲ, ਜਿਹੜੇ ਲੋਕਾਂ ਦੀ ਵੀ ਜਿਹੜੀ ਖੁਸ਼ੀ ਹੈ ਉਹ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲੋਕ ਕਹਿ ਰਹੇ ਨੇ ਕਿ ਪਾਣੀ ਦਾ ਸੇਵਨ ਜਿਹੜਾ ਵੱਧ ਤੋਂ ਵੱਧ ਕਰਨਾ ਚਾਹੀਦਾ ਤਾਂ ਜੋ ਅਸੀਂ ਗਰਮੀ ਤੋਂ ਬਚ ਸਕੀਏ, ਕਿਉਂਕਿ ਅ, ਜੇ ਡਾਕਟਰਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਫਿੱਕੇ ਰੰਗ ਦੇ ਕੱਪੜੇ ਪਾਓ ਤੇ ਗਰਮੀ ਤੋਂ ਜਿਹੜਾ ਬਚਾਅ ਹੋ ਸਕਦਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ ਦਾ summer news ਅੰਮ੍ਰਿਤਸਰ।